जीपीसी ਨੇ ਆਪਣੇ ਪ੍ਰਧਾਨਗੀ ਦੀ ਚੋਣ ਰੱਖੀ ਹੈ ਇਹ ਹਰਾਮ ਦੀ ਚੋਣ ਹੈ ਇਹਦੇ ਵਿੱਚ ਸੰਗਤ ਦਾ ਮਤ ਕਿਤੇ ਨਹੀਂ ਸਾਨੂੰ ਦਿਖਦਾ ਹੈਗਾ ਇਹ ਖਰਾਮ ਚੋਣ ਜਿਹੜਾ ਹੋ ਰਿਹਾ ਹੈ ਇਹਦੇ ਵਿੱਚ ਜਿਹੜਾ ਜਨਰਲ ਇਲੈਕਸ਼ਨ ਹਾਊਸ ਦਾ ਸੀ ਉਹ ਪੰਜਾਬ ਸਰਕਾਰ ਭਾਰਤ ਦੀ ਸਰਕਾਰ ਨੇ ਹੋਮ ਮਿਨਿਸਟਰੀ ਨੇ ਰੱਦ ਕੀਤੇ ਆ ਇਹਦੇ ਵਿੱਚ ਜਿਹੜੇ ਚੋਣ ਹੋਣੇ ਚਾਹੀਦੇ ਸੀ ਉਹਦੀਆਂ ਵੋਟਾਂ 2023 ਚ ਸ਼ੁਰੂ ਕੀਤੀਆਂ ਉਹਦਾ ਪੰਜਾਬ ਸਰਕਾਰ ਨੇ ਉਹਨਾਂ ਕੋਲੇ ਪਟਵਾਰੀ ਵੀ ਨਹੀਂ ਸੀਗੇ ਉਹ ਵੋਟਾਂ ਵੀ ਨਹੀਂ ਸੀ ਬਣਾਉਂਦੇ 24 ਚ ਚਲੇ ਗਿਆ 25 ਤੱਕ ਜਾ ਕੇ ਖਤਮ ਹੋਇਆ ਹੈਗਾ ਤੁਸੀਂ ਦੱਸੋ ਜਦ ਵਿਧਾਨ ਸਭਾ ਤੇ ਲੋਕ ਸਭਾ ਦੇ ਜਿਹੜੇ ਵੋਟਰ ਲਿਸਟ ਬਣਨੇ ਆ ਛੇਤੀ ਤੋਂ ਛੇਤੀ ਐਲਬੀਓ ਲਾ ਕੇ ਘਰਾਂ ਚ ਜਾ ਕੇ ਬਣਦੇ ਆ ਪਰ ਗੁਰੂ ਘਰ ਦੇ ਵੋਟਾਂ 3 ਸਾਲ ਚ ਪੂਰੀਆਂ ਨਹੀਂ ਹੋਈਆਂ ਇਹ ਭਗਵੰਤ ਮਾਨ ਦੀ ਚਾਲ ਹੈ ਇਹ ਅਮੇਦਸ਼ਾਹ ਦੀ ਚਾਲ ਹੈ ਨਰਿੰਦਰ ਮੋਦੀ ਦੀ ਚਾਲ ਹੈ ਤੇ ਐਸਜੀਪੀਸੀ ਦੇ ਇਹਦੇ ਵਿੱਚ ਸਹਿਮਤੀ ਹੈਗੀ ਆ ਜੇ ਇਹ ਜੇ ਆਪਣੀ ਚੋਣ ਨਾ ਹੋਵੇ ਤਾਂ ਫਿਰ ਲਿਫਾਫਿਆਂ ਚੋਂ ਪ੍ਰਦਾਨ ਅਹੁਦੇਦਾਰ ਨਿਕਲਦੇ ਆ ਜੋ ਕਿ ਹੁਣ ਅਸੀਂ ਸਮਝਦੇ ਆ ਇਹ ਹਰਾਮਖੋਰ ਇਹ ਚੋਣ ਤੇ ਬੰਦੇ ਤੇ ਹਾਊਸ ਬਣਿਆ ਹੋਇਆ ਸੰਗਤ ਕੋਲੇ ਜਾ ਕੇ ਆਪਣਾ ਫਤਵਾ ਲਵੇ ਉਥੋਂ ਆਜ਼ਾਦਤ ਲੈ ਕੇ ਆਪਣੇ ਪ੍ਰਧਾਨ ਚੁਣਨ ਜਿਹੜਾ ਉੱਥੋਂ ਜਿੱਤੂਗਾ ਉਹਦੇ ਪਿੱਛੇ ਸਾਰਾ ਪੰਥ ਖੜਾ ਹੋਊਗਾ ਪੰਥ ਇੱਕਾ ਵੀ ਸੰਗਤ ਦੇ ਇਸ਼ਾਰੇ ਦੇ ਉੱਤੇ ਹੋਣਾ ਚਾਹੀਦਾ ਹੈ ਕਹਿ ਕੇ ਕਿ ਤੁਸੀਂ ਇਹਦੇ ਨਾਲ ਕਰ ਲੋ ਸਮਝੌਤਾ ਉਹਦੇ ਨਾਲ ਉਹਦਾ ਨਹੀਂ ਹੁੰਦਾ ਇਹ ਸਾਨੂੰ ਸਿਰਫ ਤੇ ਸਿਰਫ ਸੰਗਤ ਦੱਸ ਸਕਦੀ ਹੈ ਜੀ ਇਹ ਲਗਾਤਾਰ ਪਿਛਲੇ ਕਈ ਸਾਲਾਂ ਤੁਸੀਂ ਚੋਣਾਂ ਦਾ ਵਿਰੋਧ ਕਰਦੇ ਹੋ ਪਰ ਸਿੱਧਾ ਕੋਈ ਸਾਹਮਣੇ ਨਹੀਂ ਆਇਆ ਅਜੇ ਤੱਕ ਕੋਈ ਕਾਰਵਾਈ ਨਹੀਂ ਅਸੀਂ ਹਾਰਾਂਗੇ ਨਹੀਂ ਅਸੀਂ ਲੱਗੇ ਰਵਾਂਗੇ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਮੁੱਦਾ ਚੱਕਿਆ ਸੀਗਾ ਜੈਸਦੀਨ ਉਹਨਾਂ ਨੇ ਆਪਣਾ ਸੀਸ ਦਿੱਤਾ ਮਨੁੱਖਤਾ ਹਿਊਮਨ ਰਾਈਟਸ ਦੀ ਫਰੀडम ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇਹਦੇ ਨਾਲ ਕੀ ਅੱਜ ਕੀ ਫਰਕ ਪੈਣਾ ਹੈ ਅਸੀਂ ਸਮਝਦੇ ਹਾਂ ਜਿਹੜਾ ਸਟੈਂਡ ਸ਼੍ਰੋਮਣੀ ਅਕਾਲੀ ਦਲ ਅmber ਸਰ ਲੈ ਰਹੀ ਹੈ ਉਹਦੇ ਨਾਲ ਸੰਗਤ ਤੇ ਜਾਗਰੂਕਤਾ ਆਊਗੀ ਉਹ ਆਪਣੇ ਜਮਹੂਰੀਅਤ ਤੇ ਹੱਕਾਂ ਵਾਸਤੇ ਜਦੋਂ ਜਹਿਦ ਕਰੂਗੀ ਔਰ ਅਸੀਂ ਆਪਣੇ ਗੁਰੂ ਘਰਾਂ ਨੂੰ ਇਹ ਮਹੰਤਾਂ ਤੋਂ ਆਜ਼ਾਦ ਕਰਾਂਗੇ ਸ਼ੁਰੂਨੀਆ ਖਾਲੀਦਲ ਬਰੂਨ ਸਭੀਤੀ ਵੱਲੋਂ ਵੀ ਆਪਣਾ ਚੋਣ ਮਤਵਾਰ ਜਿਹੜਾ ਕਿ ਇਹ ਚੋਣ ਵਿੱਚ ਖਲਾਅ ਰਹਿ ਗਿਆ ਤੁਸੀਂ ਵੀ ਖਲਾਅ ਕਰਦੇ ਸੀ ਪਰ ਤੁਸੀਂ ਜ਼ਰੂਰ ਕਰ ਰਹੇ ਹੋ ਪਰ ਜਿਵੇਂ ਪਿਛਲੇ ਸਾਲ ਦੀ ਗੱਲ ਕੀਤੀ ਵੇਲੇ ਸਾਲ ਦਾ ਵਿਰੋਧਤਾ ਹੋ ਰਿਹਾ ਤੇ ਪਰ ਕੋਈ ਸਿੱਟਾ ਨਹੀਂ ਅਸੀਂ ਸਮਝਦੇ ਹਾਂ ਇਹ ਸਾਰੇ ਹਾਊਸ ਨੂੰ ਰਿਜ਼ਾਈਨ ਦੇਣਾ ਚਾਹੀਦਾ ਹੈ ਔਰ ਸਰਕਾਰ ਨੂੰ ਮਜਬੂਤ ਮਜਬੂਰ ਕਰਨਾ ਚਾਹੀਦਾ ਹੈ ਕਿ ਇਹ ਚੋਣ ਕਰਾਉਣ ਇਹ ਸਿੱਧੀ ਤੇ ਸਪਸ਼ਟ ਜਿਹੜਾ ਭਾਰਤ ਦੇ ਸਰਕਾਰ ਦੀ ਇੰਟਰਫੀਰੈਂਸ ਇਨ ਰਿਲੀਜੀਅਸ ਅਫੇਅਰਸ ਹੈ ਇਹ ਸੈਕੂਲਰਿਜ਼ਮ ਭੰਗ ਕਰ ਰਿਹਾ ਹੈ ਔਰ ਇਹਨੂੰ ਆਪਾਂ ਨੂੰ ਵਰਲਡਵਾਈਡ ਐਕਸਪੋਜ਼ ਕਰਨਾ ਚਾਹੀਦਾ ਹੈ ਔਰ ਇਹੋ ਜਿਹਾ ਜੇ ਸਟੈਂਡ ਅਜੇ ਹਾਊਸ ਲਵੇ ਤਾਂ ਇਹ ਗੱਲ ਉੱਭਰੂਗੀ ਕਿ ਭਾਰਤ ਸਿੱਖਾਂ ਨਾਲ ਅਨਿਆਇ ਕਰ ਰਿਹਾ ਹੈ ਇੱਕ ਪਾਸੇ ਸਾਡੇ ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕਹਿ ਕੇ ਉਹਨਾਂ ਦੀ ਵਡਿਆਈ ਕਰ ਰਿਹਾ ਹੈ ਦੂਜੇ ਪਾਸੇ ਜਿਵੇਂ ਮਹੰਤਾ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਰਬਾਰ ਸਾਹਿਬ ਦੇ ਦਰਵਾਜੇ ਬੰਦ ਕਰਕੇ ਕੱਢਦਾ ਸੀ ਉਦਾਂ ਸਿੱਖ ਸੰਗਤ ਨੂੰ ਇਸ ਗੁਰੂ ਘਰ ਚੋਂ ਵਾਝਾ ਕਰ ਰਿਹਾ। ਵਿਰੋਧ ਕਿੰਨਾ ਚੱਲ ਰਿਹਾ ਹੈ ਅੱਜ ਕਿੰਨਾ ਚੱਲ ਰਿਹਾ ਹੈ? ਲੱਗੇ ਰਾਂਗੇ ਜੀ। ਹਾਂ ਹਰੇਕ ਮੈਂਬਰ ਨੂੰ ਆਪਾਂ ਸਨਿਆਹ ਦੇਣਾ ਹੈ। ਪਿਆਰ ਭਰੀ ਸ਼ਬਦਾਵਲੀ ਉਹਨਾਂ ਨੂੰ ਦੱਸਾਂਗੇ। ਸਾਹਿਬ ਵੀ ਹੁਣੇ ਨਿਕਲੇ ਤੁਹਾਡੇ ਸਾਹਮਣੇ ਲੈ ਕੇ ਹੁਣੇ ਨਿਕਲ ਕੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਹਰ ਵਾਰ ਕਰਤਨ ਕਰਦੇ ਰਹਿਣ ਤੋਂ ਕੋਈ ਦਿੱਕਤ ਨਹੀਂ। ਸਾਹਿਬ ਉਹਨਾਂ ਦਾ ਹੱਕ ਹੈ। ਮੈਂ ਕੀ ਕਹਿ ਸਕਦਾ ਉਹਨਾਂ ਬਾਰੇ ਜੀ ਅਸੀਂ ਤਾਂ ਕਰ ਰਹੇ ਹਾਂ। ਸਾਡੀ ਤਾਂ ਸਟੇਟਮੈਂਟ ਆ ਖੜੇ ਹੋਏ ਤੇ ਆ। ਅਸੀਂ ਵੀ ਇੱਥੇ ਖੜੇ ਹੋਏ ਆਂ। ਉਹ ਨੰਗੇ ਹੈਗੇ ਆ ਉਹ ਇਸ ਸੋਚ ਤੋਂ ਵੰਜੇ ਐ ਅਸੀਂ ਸੋਚਣਾ ਖੜੇ ਐ ਦੇਸ਼ਾਂ ਦੇ ਵਿੱਚ ਸੰਗਤ ਪਹੁੰਚ ਗਈ ਇਸ ਤਰ੍ਹਾਂ ਵਿਰੋਧ ਹੋ ਰਿਹਾ ਅੰਦਰ ਚੋਣਾ ਹੋ ਰਹੀਆਂ ਨੇ ਕਿ ਇਹੇ ਦਾ ਉਹਨਾਂ ਦੇ ਮਨ ਤੇ ਅਸਰ ਹੋਗਾ ਅਸੀਂ ਸਮਝਦੇ ਆਂ ਕਿ ਸੰਗਤ ਹੀ ਇੱਥੇ ਤਬਦੀਲੀ ਲਿਆ ਸਕਦੀ ਹੈ ਸੰਗਤ ਜਦ ਸਮਝੂਗੀ ਕਿਵੇਂ ਉਹਨਾਂ ਨਾਲ ਧੋਖਾ ਹੋ ਰਿਹਾ ਹੈ ਕਿਵੇਂ ਸਿੰਘ ਸਭਾ ਦੀਆਂ ਕੁਰਬਾਨੀਆਂ ਰੋਈਆਂ ਜਾ ਰਹੀਆਂ ਉਦਾਂ ਉਹਨਾਂ ਨੂੰ ਸਮਝ ਆ ਕੇ ਇਹਦਾ ਪ੍ਰੈਸ਼ਰ ਬਣੂਗਾ ਤਾਂ ਇਹ ਅੱਗੇ ਗੱਲ ਚੱਲੂ सिखा जमहूरीयत बहाल करो हर करो सिखी जमहूरीयत बहाल करो हारो बहाल करो सिखा नो करो सिख जी जमहूरीयत बहाल करो हा करो बहाल करो